ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫਰੀਦਕੋਟ ਆਉਣ ਦਾ ਮੌਕਾ ਮਿਲਿਆ, ਇੱਥੇ ਡਿਊਟੀ ਲੱਗੀ ਸੀ ਤੇ ਮੈਂ ਉੱਧਰ ਫਰੀਦਕੋਟ ਬਾਬਾ ਫਰੀਦ ਜੀ ਦਾ ਮੇਲਾ ਚੱਲ ਰਿਹਾ ਤੇ ਉਹਦੇ ਵਿੱਚ ਸਾਨੂੰ ਸਾਡੇ ਹਲਕਾ ਇੰਚਾਰਜ ਜਿਹੜੇ ਐਮਐਲਏ ਸਾਹਿਬਾਂ ਨੇ ਕਿਹਾ ਵੀ ਤੁਸੀਂ ਸੰਧਵਾਂ ਪਿੰਡ ਥਾਣੀ ਆ ਜਾਇਓ ਤੇ ਉੱਧਰ ਸੜਕ ਵਧੀਆ, ਇੱਧਰ ਰਸ਼ ਬਹੁਤ ਹੋਣਾ। ਤਾਂ ਮੈਂ ਜਦੋਂ ਆਪਣੇ ਸੰਧਵਾਂ ਸੰਧਵਾਂ ਪਿੰਡ ਥਾਣੀ ਅਸੀਂ ਜਾਣ ਲੱਗੇ ਤੇ ਕਹਿੰਦੇ ਸੜਕ ਬਹੁਤ ਵਧੀਆ ਹੋਣੀ, ਸਪੀਕਰ ਸਾਹਿਬ ਦਾ ਘਰ ਆ ਉੱਤੇ। ਤੇ ਆਹ ਸੜਕ ਦੇਖੋ ਜੀ, ਚਾਰ ਸਾਲ ਹੋ ਗਏ ਆ ਤੇ ਬੜਾ ਸਪੀਕਰ ਸਾਹਿਬ ਇੱਕ ਬਹੁਤ ਵੱਡਾ ਰੁਤਬਾ ਹੁੰਦਾ ਸਪੀਕਰ ਸਾਹਿਬ ਦਾ। ਪਹਿਲੀ ਗੱਲ ਤਾਂ ਸੜਕ ਹੀ ਜਿਹੜੀ ਸਾਰੀ ਇੱਧਰ ਨੂੰ ਜਾਂਦੀ ਮੇਨ ਰੋਡ ਤੋਂ ਅੱਠ ਫੁੱਟ ਦੀ ਆ, ਉਹਦੇ ਵੀ ਹਾਲਾਤ ਆ ਤੁਹਾਡੇ ਸਾਹਮਣੇ ਆ। ਤੇ ਇਹ ਆਪਣੇ ਜਿੱਥੇ ਆਪਾਂ ਆਪਣਾ ਘਰ ਨੂੰ ਰੋਜ਼ ਆਈ ਜਾਈਦਾ, ਉਹਨਾਂ ਦਾ ਜਿਹੜੇ ਹਾਲਾਤ ਸੜਕਾਂ ਦੇ ਜਿਹੜੇ ਉਹ ਇਦਾਂ ਦੇ ਬਣੇ ਆ ਵੀ ਦੋ ਗੱਡੀਆਂ ਦੇਖੋ ਮਸਾਂ ਹੀ ਕ੍ਰਾਸ ਨਹੀਂ ਹੁੰਦੀਆਂ। ਨਹੀਂ ਤੇ ਸਪੀਕਰ ਪੰਜਾਬ ਦੀ ਵਿਧਾਨ ਸਭਾ ਦਾ ਮਾਲਕ ਹੁੰਦਾ। ਸਪੀਕਰ ਸਾਹਿਬ ਦਾ ਬਹੁਤ ਵੱਡਾ ਰੁਤਬਾ ਹੁੰਦਾ, ਜਿਹਦੇ ਵਿੱਚ ਚਾਹੇ ਸੀਐਮ ਆ ਚਾਹੇ ਕੋਈ ਵੀ ਆ, ਆਪੋਜੀਸ਼ਨ ਸਾਰੇ ਉਹਨਾਂ ਦੇ ਅੰਡਰ ਸਪੀਕਰ ਸਾਹਿਬ ਦੇ ਜਿਹੜਾ ਕਰਦੇ ਆ ਕੰਮ ਕਰਦੇ ਵਿਧਾਨ ਸਭਾ ਦੇ ਵਿੱਚ। ਤੋ ਸੜਕਾਂ ਦਾ ਦੇਖੋ ਕਿੰਨੀ, ਸਪੀਕਰ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਵੀ ਮੇਨ ਰੋਡ ਤੋਂ ਇੱਧਰ ਨੂੰ ਤੁਹਾਡੇ ਪਿੰਡ ਨੂੰ ਆਉਂਦੀ ਆ, ਬੜਾ ਇਤਿਹਾਸਕ ਪਿੰਡ ਆ। ਗਿਆਨੀ ਜੈਲ ਸਿੰਘ ਜੀ ਜਿਹੜੇ ਸਾਡੇ ਸਤਿਕਾਰਯੋਗ ਬੜੇ ਵੱਡੇ ਅਹੁਦਿਆਂ ਤੇ ਰਹੇ ਆ, ਉਹਨਾਂ ਨਾਲ ਨਾਲ ਉਹਨਾਂ ਦੇ ਨਾਂ ਨਾਲ ਜੁੜਿਆ ਇਹ ਨਗਰ ਆ। ਤੋ ਇਹ ਤੁਸੀਂ ਜ਼ਰੂਰ ਮੇਰੀ ਬੇਨਤੀ ਆ ਵੀ ਸਾਰਿਆਂ ਨੂੰ, ਸਪੀਕਰ ਸਾਹਿਬ ਨੂੰ ਖਾਸ ਕਰਕੇ ਬੇਨਤੀ ਆ ਵੀ ਇਸ ਨਗਰ ਵੱਲ ਧਿਆਨ ਦਿੱਤਾ ਜਾਵੇ ਤੇ ਜਿਹੜੀ ਸੜਕ ਹੈ ਇਹਨੂੰ ਚੌੜੀ ਕਰਾ ਕੇ ਤੇ ਜਿਹੜੇ ਆ ਟੋਏ ਪਾਣੀ ਆ ਇਹ ਤੋਂ ਨਿਜਾਤ ਦਵਾਈ ਜਾਵੇ। ਤੋ ਇਹ ਸਾਰਾ ਜਿਹੜਾ ਨਾ ਗਿਆਨੀ ਜੈਲ ਸਿੰਘ ਜੀ ਦਾ ਤੁਸੀਂ ਸਾਰੇ ਆਪਣੇ ਵਾਕਫ ਆ ਚੰਗੀ ਤਰ੍ਹਾਂ ਵੀ ਉਹ ਪਿੰਡ ਤੋਂ ਉੱਠ ਕੇ ਇਸ ਤੋਂ ਕਿੱਥੋਂ ਤੱਕ ਪਹੁੰਚੇ, ਦੇਸ਼ ਦੀ ਜਿਹੜੀ ਸਰਵਉੱਚ ਜਿਹੜੀ ਪੋਸਟ ਆ ਰਾਸ਼ਟਰਪਤੀ, ਉੱਥੋਂ ਤੱਕ ਪਹੁੰਚੇ ਔਰ ਬੜੀ ਵੱਡੀ ਕੁਰਬਾਨੀ, ਬੜਾ ਵੱਡਾ ਉਹਨਾਂ ਦੀ ਜ਼ਿੰਦਗੀ ਜਿਹੜੀ ਉਹਨਾਂ ਘੋਲ ਘੋਲਿਆ। ਉਹ ਇਸ ਅਹੁਦੇ ਤੱਕ ਪਹੁੰਚਣਾ ਕੋਈ ਛੋਟੀ ਗੱਲ ਨਹੀਂ ਹੁੰਦੀ ਇੱਕ ਆਮ ਬੰਦੇ ਦੇ ਉੱਥੋਂ ਉੱਠ ਕੇ। ਤੋ ਇਹ ਜ਼ਰੂਰ ਆਪਣੇ ਮੈਂ ਇੱਧਰ ਨੂੰ ਮੈਨੂੰ ਉਹਨਾਂ ਦਾ ਭੇਜਣ ਦਾ ਪਤਾ ਮਤਲਬ ਹੀ ਇਹੀ ਸੀ ਵੀ ਇਹਨਾਂ ਨੂੰ ਪਤਾ ਲੱਗ ਜੇ ਵੀ ਕਿੱਦਾਂ ਦੇ ਹਾਲਾਤ ਆ ਸੜਕਾਂ ਦੇ। ਸੜਕਾਂ ਦਾ ਮੈਨੂੰ ਨਹੀਂ ਲੱਗਦਾ ਵੀ ਚਾਰ ਸਾਲ ਦੇ ਵਿੱਚ ਕੋਈ ਕੰਮ ਹੋਇਆ। ਤੋ ਇਹ ਕੋਟਕਪੂਰਾ, ਫਰੀਦਕੋਟ, ਜੈਤੋ, ਇੱਥੇ ਫਰੀਦਕੋਟ ਡਿਊਟੀ ਲੱਗੀ ਸੀ ਤੇ ਸਾਰੇ ਹਲਕਿਆਂ ਦੇ ਵਿੱਚ ਘੁੰਮਣ ਦਾ ਮੌਕਾ ਮਿਲਿਆ। ਆ ਸਪੀਕਰ ਸਾਹਿਬ ਦਾ ਸਾਹਮਣੇ ਘਰ ਆ।